ਮਾਹੀ ਦੇ ਵਿਛੋੜੇ ਵਾਲੀ ਰਾਤ ਆਈ ਕਹਿਰ ਦੀ। ਮਾਹੀ ਦੇ ਵਿਛੋੜੇ ਵਾਲੀ ਰਾਤ ਆਈ ਕਹਿਰ ਦੀ। ਗਲੀ ਗਲੀ ਰੋਂਦੀ ਏ ਅਨੰਦਪੁਰ ਸ਼ਹਿਰ ਦੀ। ਗਲੀ ਗਲੀ ਰੋਂਦੀ ਏ ਅਨੰਦਪੁਰ ਸ਼ਹਿਰ ਦੀ। ਮਾਹੀ ਦੇ ਵਿਛੋੜੇ ਵਾਲੀ ਰਾਤ ਆਈ ਕਹਿਰ ਦੀ। ਗਲੀ ਗਲੀ ਰੋਂਦੀ ਏ ਅਨੰਦਪੁਰ ਸ਼ਹਿਰ ਦੀ। ਗਲੀ ਗਲੀ ਰੋਂਦੀ ਏ ਅਨੰਦਪੁਰ ਸ਼ਹਿਰ ਦੀ। ਦਾਤਾ ਸਾਡੇ ਕੋਲੋਂ ਕਿਹੜਾ ਬਦਲਾ ਚੁਕਾਇਆ ਏ? ਦੱਸ ਸਾਡੇ ਪ੍ਰੀਤਮਾ ਤੂੰ ਮੁਖੜਾ ਛੁਪਾਇਆ ਏ। ਦੱਸ ਸਾਡੇ ਪ੍ਰੀਤਮਾ ਤੂੰ ਕਿਉਂ ਮੁਖੜਾ ਛੁਪਾਇਆ ਏ? ਦਾਤਾ ਸਾਡੇ ਕੋਲੋਂ ਕਿਹੜਾ ਬਦਲਾ ਚੁਕਾਇਆ ਏ? ਦੱਸ ਸਾਡੇ ਪ੍ਰੀਤਮਾ ਤੂੰ ਕਿਉਂ ਮੁਖ ਤੂੰ ਛੁਪਾਇਆ ਏ? ਦੱਸ ਸਾਡੇ ਪ੍ਰੀਤਮਾ ਕਿਉਂ ਤੂੰ ਮੁਖੜਾ ਛੁਪਾਇਆ ਏ? ਹੋਇਆ ਕੀ ਕਸੂਰ, ਹੋਇਆ ਕੀ ਕਸੂਰ ਸਾਥੋਂ ਸਜ਼ਾ ਕਿਸ ਵੈਰ ਦੀ? ਗਲੀ ਗਲੀ ਰੋਂਦੀ ਏ ਅਨੰਦਪੁਰ ਸ਼ਹਿਰ ਦੀ। ਗਲੀ ਗਲੀ ਰੋਂਦੀ ਏ ਅਨੰਦਪੁਰ ਸ਼ਹਿਰ ਦੀ। ਜਿਨ੍ਹਾਂ ਗਲੀਆਂ 'ਚ ਰਿਹਾ ਫਤਿਹ ਸਿੰਘ ਖੇਡਦਾ, ਉਹਨਾਂ ਗਲੀਆਂ 'ਚ ਵੈਰੀ ਸੱਪ ਬਣ ਵੇਲਦਾ।
ਜਿਨ੍ਹਾਂ ਗਲੀਆਂ 'ਚ ਰਿਹਾ ਫਤਿਹ ਸਿੰਘ ਖੇਡਦਾ, ਉਹਨਾਂ ਗਲੀਆਂ 'ਚ ਵੈਰੀ ਸੱਪ ਵਾਂਗੂ ਵੇਲਦਾ। ਉਹਨਾਂ ਗਲੀਆਂ 'ਚ ਵੈਰੀ ਸੱਪ ਬਣ ਵੇਲਦਾ। ਝੱਲੀ ਨਹੀਂ ਓ ਜਾਂਦੀ ਝੱਲੀ ਨਹੀਂ ਓ ਜਾਂਦੀ ਗੁਲਾਮੀ ਕਿਸੇ ਗੈਰ ਦੀ। ਗਲੀ ਗਲੀ ਰੋਂਦੀ ਏ ਅਨੰਦਪੁਰ ਸ਼ਹਿਰ ਦੀ। ਗਲੀ ਗਲੀ ਰੋਂਦੀ ਏ ਅਨੰਦਪੁਰ ਸ਼ਹਿਰ ਦੀ। ਯਾਦ ਆਏ ਜੋਰਾਵਰ ਜੀਤ ਤੇ ਜੁਝਾਰ ਦੀ, ਜਿਨ੍ਹਾਂ ਦੇ ਸਹਾਰੇ ਜਿਉਂਦੀ ਰੌਣਕ ਬਾਜ਼ਾਰ ਦੀ। ਜਿਨ੍ਹਾਂ ਦੇ ਸਹਾਰੇ ਜਿਉਂਦੀ ਰੌਣਕ ਬਾਜ਼ਾਰ ਦੀ। ਲੱਭਣੀ ਨੀ ਤੂਰ ਸਾਨੂੰ ਬੱਚਿਆਂ ਦੀ ਪੈਰ ਦੀ। ਗਲੀ ਗਲੀ ਰੋਂਦੀ ਏ ਅਨੰਦਪੁਰ ਸ਼ਹਿਰ ਦੀ। ਗਲੀ ਗਲੀ ਰੋਂਦੀ ਏ ਅਨੰਦਪੁਰ ਸ਼ਹਿਰ ਦੀ। ਮਾਹੀ ਦੇ ਵਿਛੋੜੇ ਵਾਲੀ ਰਾਤ ਆਈ ਖੈਰ ਦੀ। ਮਾਹੀ ਦੇ ਵਿਛੋੜੇ ਵਾਲੀ ਰਾਤ ਆਈ ਕਹਿਰ ਦੀ। ਗਲੀ ਗਲੀ ਰੋਂਦੀ ਏ ਅਨੰਦਪੁਰ ਸ਼ਹਿਰ ਦੀ। ਗਲੀ ਗਲੀ ਰੋਂਦੀ ਏ ਅਨੰਦਪੁਰ ਸ਼ਹਿਰ ਦੀ।